ਐਵੇਂ ਨਹੀਂ ਆਖਿਆ, ਉਹ ਪ੍ਰਣਾਮ ਤੇਰਿਆਂ ਸ਼ਹੀਦਾਂ ਨੂੰ, ਪ੍ਰਣਾਮ ਤੇਰੇ ਸ਼ਹੀਦਾਂ ਨੂੰ,
ਪ੍ਰਣਾਮ ਤੇਰੇ ਸ਼ਹੀਦਾਂ ਨੂੰ, ਪ੍ਰਣਾਮ ਤੇਰੇ ਸ਼ਹੀਦਾਂ ਨੂੰ,
ਪ੍ਰਣਾਮ ਤੇਰੇ ਸ਼ਹੀਦਾਂ ਨੂੰ, ਪ੍ਰਣਾਮ ਤੇਰੇ ਸ਼ਹੀਦਾਂ ਨੂੰ, ਪ੍ਰਣਾਮ ਤੇਰੇ ਮੁਰੀਦਾਂ ਨੂੰ, ਪ੍ਰਣਾਮ ਤੇਰੇ ਮੁਰੀਦਾਂ ਨੂੰ,
ਪ੍ਰਣਾਮ ਤੇਰੇ ਮੁਰੀਦਾਂ ਨੂੰ, ਮੁਰੀਦਾਂ ਨੂੰ।
ਪਿਆਰਿਓ, ਮੈਂ ਵੀ ਇੱਕ ਦਿਨ ਨਮਸਕਾਰ ਕਰਨ ਗਿਆ ਸੀ ਤੇ ਉੱਥੇ ਕਹਿ ਰਹੇ ਸੀ ਵੀ ਹੁਣ ਉਹ ਸੜਕ ਹੀ ਬੰਦ ਕਰਨੀ ਪੈਣੀ ਹੈ, ਉਹ ਸੜਕ ਹੋਰ ਕਿਸੇ ਪਾਸਿਓਂ ਦੀ ਰਸਤਾ ਕੱਢਣਾ ਵਾ। ਐਤਵਾਰ ਵਾਲੇ ਦਿਨ ਤੇ ਬੁੱਧਵਾਰ ਵਾਲੇ ਦਿਨ ਉਹ ਰਸਤਾ ਬੰਦ ਕਰਨਾ ਪੈਂਦਾ। ਇੰਨਾ ਬਾਬਾ ਦੀਪ ਸਿੰਘ ਸ਼ਹੀਦਾਂ ਦਾ ਪ੍ਰਤਾਪ ਆ, ਜੀਵਣੀ ਤੁਸੀਂ ਸਾਰੇ ਜਾਣਦੇ ਹੋ ਵੀ ਮਹਾਂਪੁਰਖਾਂ ਨੇ ਗਲ ਝੋਲੀ 'ਚ ਪਾਇਆ, ਫਿਰ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਹੋਇਆ ਸੀ। ਤੇ ਜਦੋਂ ਫਿਰ ਬਾਬਾ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਨਮਸਕਾਰ ਕਰਾਈ, ਫਿਰ ਜਾਂਦੇ ਰਹੇ, ਫਿਰ ਅੰਮ੍ਰਿਤ ਛਕਾਇਆ, ਸਾਰੇ ਚਲੇ ਗਏ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਦੀਪ ਸਿੰਘ ਤੂੰ ਨਹੀਂ ਜਾਂਦਾ? ਕਹਿੰਦੇ ਮੈਂ ਜਦੋਂ ਅੰਮ੍ਰਿਤ ਛਕਿਆ ਸਿਰ ਤੁਹਾਡੇ ਚਰਨਾਂ 'ਚ ਰੱਖਤਾ, ਹੁਣ ਮੇਰਾ ਘਰ ਤੁਹਾਡਾ ਘਰ ਹੀ ਆ, ਮੇਰਾ ਘਰ ਤੁਹਾਡੇ ਚਰਨਾਂ 'ਚ ਹੀ ਆ, ਮੈਂ ਹੋਰ ਕਿਤੇ ਨਹੀਂ ਜਾਣਾ। ਵੇਖ ਲਓ ਕਿੰਨੀਆਂ ਬੀੜਾਂ ਲਿਖੀਆਂ, ਦਮਦਮੇ ਸਾਹਿਬ ਦੇ ਜਥੇਦਾਰ ਰਹੇ, ਬੜੀਆਂ ਸੇਵਾਵਾਂ ਨਿਭਾਈਆਂ ਨੇ। ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਰੋਜ਼, ਆਪਾਂ ਨੇਮ ਨਾਲ ਇੱਕ ਵੀ ਨਹੀਂ ਕਰਦੇ, ਤੇ ਜੇ ਕਰਦੇ ਆ ਤੇ ਆਪਾਂ ਸੁਰਤੀ 'ਚ ਨਹੀਂ ਕਰਦੇ, ਆਪਾਂ ਪਾਠ ਸੁਰਤੀ ਵਿੱਚ ਨਹੀਂ ਕਰਦੇ। ਕਹਿੰਦੇ ਜਿਹੜਾ ਜਪਜੀ ਸਾਹਿਬ ਦਾ ਇੱਕ ਪਾਠ ਵੀ ਕਰਦਾ ਨਾ, ਉਹ ਰੋਗ ਮੁਕਤ ਹੋ ਜਾਂਦਾ, ਉਹਦੇ ਤੇ ਕਿਰਪਾ ਗੁਰੂ ਨਾਨਕ ਸਾਹਿਬ ਦੀ ਹੋ ਜਾਂਦੀ। ਤੇ ਧੰਨ ਸੀ ਬਾਬਾ ਦੀਪ ਸਿੰਘ ਸ਼ਹੀਦ, ਸਵਾ ਬਾਰਾਂ ਵਜੇ ਉੱਠਣਾ, ਕੇਸਾਂ ਸਮੇਤ ਇਸ਼ਨਾਨ ਕਰਨਾ ਤੇ ਜਪਜੀ ਸਾਹਿਬ ਦਾ ਪਾਠ ਇੱਕ ਸੌ ਇੱਕ ਪਾਠ ਇੱਕ ਚੌਂਕੜੇ 'ਚ ਹੀ ਕਰ ਲੈਣਾ। ਅੱਜ ਵੀ ਕਿੰਨੀਆਂ ਲੱਖਾਂ ਸੰਗਤਾਂ, ਥੋੜੀਆਂ ਨਹੀਂ, ਲੱਖਾਂ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆ ਕੇ ਨਤਮਸਤਕ ਹੁੰਦੀਆਂ ਨੇ। ਤੇ ਇੱਥੇ ਸੱਚਖੰਡ ਹਜੂਰ ਸਾਹਿਬ ਮਹਾਂਪੁਰਸ਼ਾਂ ਦੇ ਸਦਕਾ ਇਹ ਉਦਮ ਉਪਰਾਲਾ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਦੇ ਕਿਰਪਾ ਨਾਲ ਵੱਡਿਆਂ ਸੰਤਾਂ ਨੇ ਇਹ ਸੇਵਾ ਇੱਥੇ ਦਰਬਾਰ ਦੀ ਨਿਭਾਈ। ਚੌਵੀ ਘੰਟੇ ਲੰਗਰ ਆ। ਤੁਸੀਂ ਵੇਖ ਰਹੇ ਹੋ ਵੀ ਅਖੰਡ ਪਾਠ ਦੀ ਸੇਵਾਵਾਂ ਵੀ ਚੱਲ ਰਹੀਆਂ ਨੇ। ਬਾਬਾ ਦੀਪ ਸਿੰਘ ਦਾ ਨਾਂ ਲੈ ਲਈਏ ਨਾ, ਸ਼ਹੀਦਾਂ ਦਾ ਨਾਂ ਲੈ ਲਈਏ ਤੇ ਜਪੀਏ ਨਾਲ ਸਤਨਾਮ
ਸ੍ਰੀ ਵਾਹਿਗੁਰੂ।
ਉਹ ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ।
ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ। ਪਿਆਰੇ ਜੀ, ਸੇਵਾ ਕਰਕੇ ਮਾਣ ਪਾਈਦਾ।
ਪਿਆਰੇ ਜੀ, ਸੇਵਾ ਕਰਕੇ ਮਾਨ ਪਾਈਦਾ। ਪਿਆਰੇ ਜੀ, ਸੇਵਾ ਕਰਕੇ ਮਾਨ ਪਾਈਦਾ।
ਉਹ ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ। ਨਾਮ ਜਪੀਏ ਤੇ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਨ ਪਾਈਦਾ।
ਪਿਆਰਿਓ ਵੇਖੋ, ਨਾਮ ਜਪਿਆ ਫੇਰ ਬਿਨਾਂ ਸਿਰਾਂ ਤੋਂ ਹੀ ਬਾਬਾ ਜੀ ਨੇ ਤੁਸੀਂ ਵੇਂਹਦੇ ਹੋ ਵੀ ਲੜੇ ਆ। ਉਹ ਪਾਪੀ ਬੰਦੇ ਆ ਜਿਹੜੇ ਕਹਿੰਦੇ ਵੀ ਨਹੀਂ ਸਿਰ ਤੋਂ ਬਿਨਾਂ ਲੜਿਆ ਜਾਂਦਾ। ਨਹੀਂ, ਬਾਬਾ ਜੀ ਦੀ ਕਮਾਈ ਬੜੀ ਹੈ। ਜਿਸ ਸਥਾਨ ਤੇ ਹਜੂਰ ਸਾਹਿਬ ਆਏ ਹੋ, ਧੰਨ ਗੁਰੂ ਗੋਬਿੰਦ ਸਿੰਘ ਨੇ ਆਪ ਅੰਮ੍ਰਿਤ ਛਕਾਇਆ ਸੀ।
ਆਪ ਅੰਮ੍ਰਿਤ ਛਕਿਆ ਕਲਗੀਧਰ ਦੇ ਕੋਲੋਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇੱਕ ਵਾਰੀ ਗੱਜ ਕੇ ਕਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਨਾਂ ਲੈ ਲਈਏ ਨਾਲੇ ਦੁੱਖ ਕੱਟੇ ਜਾਂਦੇ ਨੇ, ਨਾਲੇ ਪਿਆਰਿਓ ਬਰਕਤ ਮਿਲਦੀ ਆ, ਨਾਲੇ ਖੁਦਾ ਦੇ ਦਰਸ਼ਨ ਹੁੰਦੇ ਨੇ। ਕਲਗੀਧਰ ਇੱਥੇ ਪਿਆਰਿਓ ਉਹਨਾਂ ਦਾ ਪ੍ਰਤਾਪ ਆ ਸਾਰਾ, ਉਹਨਾਂ ਦਾ ਉਪਦੇਸ਼ ਆਪਣੇ ਸਤਿਗੁਰਾਂ ਦਾ ਵੀ ਨਾਮ ਜਪਣਾ ਤੇ ਵੰਡ ਕੇ ਛਕਣਾ ਤੇ ਮੰਗਣਾ ਸਰਬੱਤ ਦਾ ਭਲਾ ਜੀ, ਮੰਗਣਾ ਸਰਬੱਤ ਦਾ ਭਲਾ।
ਜੀ ਮੰਗਣਾ ਸਰਬੱਤ ਦਾ ਭਲਾ, ਜੀ ਮੰਗਣਾ ਸਰਬੱਤ ਦਾ ਭਲਾ।
ਨਾਮ ਜਪਣਾ ਤੇ ਵੰਡ ਕੇ
ਛਕਣਾ ਮੰਗਣਾ ਸਰਬੱਤ ਦਾ ਭਲਾ, ਨਾ
ਜਿਹੜਾ ਸਰਬੱਤ ਦਾ ਭਲਾ ਮੰਗਦਾ ਉਹਦਾ ਆਪਣਾ ਭਲਾ ਹੁੰਦਾ ਆ, ਜਿਹੜਾ ਕਿਸੇ ਦਾ ਬੁਰਾ ਮੰਗਦਾ ਉਹਦਾ ਆਪਣਾ ਬੁਰਾ ਹੁੰਦਾ ਆ। ਸਿੱਖ ਦਾ ਫਰਜ਼ ਹੀ ਹੈ, ਉੱਠਦਾ ਹੀ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਇਹ ਤਿੰਨ ਬਚਨ ਕਹਿੰਦਾ ਹੀ ਕਹਿੰਦਾ ਵਾ ਖਾਲਸਾ ਜਿਹੜਾ ਵਾ, ਕਿਉਂਕਿ ਬਾਜਾਂ ਵਾਲਾ ਐਸੀ ਕਿਰਪਾ ਕੀਤੀ ਕਲਗੀਧਰ ਨੇ ਵੀ ਅੰਮ੍ਰਿਤ ਦੀ ਦਾਤ ਖਾਲਸੇ ਨੂੰ ਬਖਸ਼ੀ ਹੈ। ਕਿਉਂ? ਵੇਖੋ ਤੁਸੀਂ ਸਾਰੇ ਜਾਣਦੇ ਹੋ, ਕੱਲ ਇੱਕ ਵੀਰ ਮਿਲਿਆ, ਤੁਰੇ ਆ ਰਹੇ ਸਾਪਾਂ ਬੰਦਾ ਬਹਾਦਰ ਤੋਂ, ਮੁੱਛਾਂ ਨੇ ਖੜੀਆਂ ਕੀਤੀਆਂ, ਦਾੜ੍ਹੀ ਕੱਟੀ, ਸਿਰ ਵੀ ਮੁੰਨਿਆ, ਸਿਰ ਤੇ ਦਸਤਾਰ ਹੀ। ਮੈਂ ਕਿਹਾ ਵੀਰ ਕਿੱਥੋਂ? ਕਹਿੰਦਾ ਮੈਂ ਅੰਮ੍ਰਿਤਸਰ ਜ਼ਿਲ੍ਹਾ। ਕਹਿੰਦੇ ਗੋਲਵੜ ਦਾ ਅੱਡਾ ਜਾਣਦੇ ਹੋ? ਮੈਂ ਹਾਂ ਹਾਂ। ਉੱਥੇ ਲਕੀਰ ਸਾਹਿਬ ਗੁਰਦੁਆਰਾ। ਮੈਂ ਉਹਨੇ ਬਾਬਾ ਦੀਪ ਸਿੰਘ ਦੀ ਬੜੀ ਵਡਿਆਈ ਕੀਤੀ। ਤੇ ਮੈਂ ਵਡਿਆਈ ਤੇ ਸ਼ਹੀਦਾਂ ਦੀ ਕਰਨ ਡਿਆ ਇੰਨੀ, ਉਹ ਸਿਰ ਵੀ ਮੁੰਨਿਆ ਤੇ ਦਾੜ੍ਹੀ ਵੀ ਮੁੰਨੀ ਓ। ਵਡਿਆਈ ਤੂੰ ਬੜੀ ਕੀਤੀ, ਮਨ ਬੜਾ ਖੁਸ਼ ਹੋਇਆ, ਤੂੰ ਵਡਿਆਈਆਂ ਕੀਤੀਆਂ ਸਤਿਗੁਰਾਂ ਦੀਆਂ, ਸ਼ਹੀਦਾਂ ਦੀਆਂ, ਪਰ ਦਾੜ੍ਹੀ ਕੇਸ ਕੱਟੇ ਹੀ ਇਹ ਵੀ ਰੱਖ ਲਾ। ਹੱਥ ਜੋੜ ਕੇ ਚੰਗਾ ਸੀ। ਕਹਿੰਦਾ ਬਾਬਾ ਜੀ ਮੈਂ ਰੱਖ ਲੈਣਾ, ਮੈਂ ਰੱਖ ਲੈਣਾ, ਦਾੜ੍ਹੀ ਕੇਸ ਰੱਖ ਲੈਣਾ ਆ, ਅੱਜ ਤੋਂ ਬਾਅਦ ਮੈਂ ਦਾੜ੍ਹੀ ਕੇਸ ਨਹੀਂ ਕਟਾਊਂਗਾ। ਮੈਂ ਕਿਹਾ ਬੜੀ ਖੁਸ਼ੀ ਹੋਈ, ਅਸੀਂ ਵੀ ਉਸੇ ਇਲਾਕੇ ਦੇ ਹੀ ਆ, ਕਿਉਂਕਿ ਬਾਬਾ ਜੀ ਵੇਖ ਲਓ ਤੁਹਾਨੂੰ ਪਤਾ ਹੀ ਆ ਵੀ ਜਦੋਂ ਲੜੇ ਸਿਰ ਲੱਥਾ। ਤੇ ਹੋਣੀ ਕਹਿੰਦੀ ਸੀ ਬਚਨ ਯਾਦ ਕਰ, ਕਹਿੰਦਾ ਗੁਰੂ ਰਾਮਦਾਸ ਦੇ ਜਾ ਕੇ ਸੀਸ ਰੱਖਣਾ, ਰਾਹ 'ਚ ਹੀ ਰਹਿ ਗਿਆ। ਮੌਤ ਕਹਿੰਦੀ ਇਹ ਗੱਲ। ਤੇ ਕਹਿੰਦੇ ਮੌਤ ਨੂੰ ਵੀ ਕਿਹਾ ਸੀ ਮੈਂ ਤੇਰੀ ਵੀ ਸਤਿਆਨਾਸ਼ ਕਰ ਦੇਣਾ, ਅੱਗੇ ਲੱਗ ਕੇ ਭੱਜ ਗਈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ। ਫੌਜਾਂ ਤੇ ਭੱਜਣੀਆਂ ਹੀ ਭੱਜੀਆਂ, ਫੌਜਾਂ ਕਹਿੰਦੀਆਂ ਸੀ ਉਹ ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ, ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ।
ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ। ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ।
ਸਾਥੋਂ ਲੜਿਆ ਜਾਂਦਾ ਨਹੀਂ, ਸਾਥੋਂ ਲੜਿਆ ਜਾਂਦਾ ਨਹੀਂ।
ਸਾਥੋਂ ਲੜਿਆ ਜਾਂਦਾ ਨਹੀਂ, ਸਾਥੋਂ ਲੜਿਆ ਜਾਂਦਾ ਨਹੀਂ।
ਉਹ ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ, ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ।
ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ। ਸਿੰਘ ਬਿਨਾਂ ਸਿਰਾਂ ਤੋਂ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ।
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ।
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ।
ਧੰਨ।